ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੀ ਸੋਇਆਬੀਨ ਦੀ ਟਿੱਕੀ ਬਣਾ ਕੇ ਤਿਆਰ ਕਰਾਂਗੇ, ਇਹ ਟਿੱਕੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਸਵੇਰ ਨਾਸ਼ਤੇ ਦੇ ਵਿੱਚ ਜਾਂ ਦੁਪਹਿਰ ਨੂੰ ਚਾਹ ਦੇ ਨਾਲ ਸਨੈਕਸ ਦੇ ਤੌਰ ਤੇ ਬਣਾ ਕੇ ਖਾ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਛੋਟੀ ਜਿਹੀ ਇੱਕ ਰਿਕਵੈਸਟ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਦਾ ਬੈਲ ਆਈਕਨ ਦਬਾ ਲਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਸਕੇ। ਇਹਦੇ ਲਈ ਆਪਾਂ ਇਹ ਜਿਹੜੇ ਚਾਰ ਆ ਬਰਾਊਨ ਬ੍ਰੈਡ ਲਏ ਆ, ਤੁਸੀਂ ਵਾਈਟ ਵੀ ਲੈ ਸਕਦੇ ਹੋ। ਇਹਨਾਂ ਨੂੰ ਆਪਾਂ ਚਾਰਾਂ ਬ੍ਰੈਡਾਂ ਨੂੰ ਜਿਹੜਾ ਹੈਗਾ ਆ ਮਿਕਸੀ ਦੇ ਵਿੱਚ ਪਾ ਕੇ ਕ੍ਰੈਸ਼ ਕਰ ਲਿਆ ਆ, ਪਾਊਡਰ ਬਣਾ ਲਿਆ ਆ। ਤੇ ਇਹ ਆਪਾਂ ਪੰਜਾਹ ਗ੍ਰਾਮ ਲਈਆਂ ਨੇ ਸੋਇਆਬੀਨ ਦੀਆਂ ਬੜੀਆਂ। ਆਪਾਂ ਚਾਰ ਪੰਜ ਹੀ ਆਲੂ ਉਬਾਲ ਲਏ ਆ, ਇੱਕ ਕੌਲੀ ਆਪਾਂ ਮਟਰਾਂ ਦੀ ਲਈ ਆ, ਇਹਨਾਂ ਨੂੰ ਵੀ ਬੋਇਲ ਕਰ ਲਿਆ ਆ। ਧਨੀਆ ਲੈ ਲਿਆ ਆ, ਇੱਕ ਆਪਾਂ ਗਾਜਰ ਲਈ ਆ। ਸਬਜ਼ੀਆਂ ਜਿਹੜੀਆਂ ਤੁਹਾਡੇ ਕੋਲ ਘਰ 'ਚ ਅਵੇਲੇਬਲ ਹੋਣ, ਤੁਸੀਂ ਉਹੀ ਯੂਜ਼ ਕਰ ਸਕਦੇ ਹੋ ਇਹਦੇ ਵਿੱਚ। ਅੱਧਾ ਚਮਚਾ ਆਪਾਂ ਲਾਲ ਮਿਰਚ ਦਾ ਪਾਊਡਰ ਲਿਆ ਆ, ਅੱਧਾ ਚਮਚਾ ਆਪਾਂ ਕਾਲੀ ਮਿਰਚ ਲਈ ਆ, ਅੱਧਾ ਚਮਚਾ ਆਪਾਂ ਗਰਮ ਮਸਾਲਾ ਲਿਆ ਆ। ਨਮਕ ਆਪਾਂ ਸਵਾਦ ਅਨੁਸਾਰ ਲਵਾਂਗੇ ਤੇ ਅੱਧਾ ਚਮਚਾ ਆਪਾਂ ਧਨੀਆ ਪਾਊਡਰ ਦਾ ਲਿਆ ਆ। ਹੁਣ ਆਪਾਂ ਇੱਕ ਬਾਉਲ ਲੈਣਾ ਆ, ਉਹਦੇ ਵਿੱਚ ਇਹ ਜਿਹੜੀ ਨਿਊਟਰੀ ਕਹਿੰਦੇ ਕਹਿ ਦਿੰਦੇ ਆਪਾਂ, ਉਹ ਲੈ ਲੈਣੀ ਆ। ਇਹਨੂੰ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਭਿਉਂ ਕੇ ਅੱਧਾ ਘੰਟਾ ਰੱਖ ਦੇਣਾ ਆ। ਅੱਧੇ ਘੰਟੇ ਦੇ ਵਿੱਚ ਇਹ ਫੁੱਲ ਜੂਗੀ। ਤੇ ਹੁਣ ਇਹਨੂੰ ਆਪਾਂ ਅੱਧੇ ਘੰਟੇ ਬਾਅਦ ਪੌਣੀ ਨਾਲ ਪੁਣ ਲੈਣਾ ਆ ਤਾਂ ਕਿ ਇਹਦਾ ਐਕਸਟਰਾ ਪਾਣੀ ਜਿਹੜਾ ਨਿਕਲ ਜਾਵੇ। ਨਿਊਟਰੀ ਹੁਣ ਪਹਿਲਾਂ ਤਾਂ ਸੋਇਆਬੀਨ ਦੀਆਂ ਬੜੀਆਂ ਜਿਹੜੀਆਂ ਉਹਨਾਂ ਨੂੰ ਆਪਾਂ ਨੂੰ ਭੋਰਨਾ ਪੈਂਦਾ ਸੀ, ਪਰ ਹੁਣ ਨਿਊਟਰੀ ਮਿਲ ਜਾਂਦੀ ਆ ਤੇ ਆਪਾਂ ਉਹ ਲਈ ਆ ਇਹ। ਤੇ ਆਲੂ ਉਬਲੇ ਹੋਏ ਪਾ ਲੈਣੇ ਆ, ਮਟਰ ਇਹ ਵੀ ਉਬਾਇਲ ਉਬਾਇਲ ਕੀਤੇ ਹੋਏ ਆਪਣੇ। ਇਹ ਆਪਾਂ ਗਾਜਰ ਲਈ ਸੀ ਇੱਕ। ਤੁਸੀਂ ਵੈਜੀਟੇਬਲ ਜਿਹੜੀਆਂ ਵੀ ਤੁਹਾਡੇ ਘਰ ਦੇ ਵਿੱਚ ਹੈਗੀਆਂ ਉਹੀ ਪਾ ਲਿਓ, ਇਹ ਨਹੀਂ ਕਿ ਆਪਾਂ ਇਹਦੇ 'ਚ ਮਟਰ ਗਾਜਰ ਹੀ ਪਾਉਣੇ ਆ। ਹਰਾ ਧਨੀਆ ਪਾ ਲਿਆ ਆ। ਹੁਣ ਆਪਾਂ ਇਹ ਜਿਹੜੀ ਆ ਸੋਇਆਬੀਨ ਆ ਇਹ ਪਾ ਲਾਂਗੇ, ਲਾਲ ਮਿਰਚ ਪਾਊਡਰ, ਨਮਕ, ਕਾਲੀ ਮਿਰਚ, ਧਨੀਆ ਪਾਊਡਰ ਤੇ ਗਰਮ ਮਸਾਲਾ। ਤੁਸੀਂ ਚਾਟ ਮਸਾਲਾ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਇਹ ਆਪਾਂ ਜਿਹੜੇ ਬ੍ਰੈਡ ਦੇ ਬ੍ਰੈਡ ਭੋਰ ਕੇ ਰੱਖੇ ਆ ਉਹ ਪਾ ਲੈਣੇ ਆ। ਤੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਆ ਚੰਗੀ ਤਰ੍ਹਾਂ। ਲਓ ਜੀ, ਇਹ ਸਾਰਾ ਕੁਛ ਆਪਾਂ ਜਿਹੜਾ ਮਿਕਸ ਕਰ ਲਿਆ ਆ, ਜਿਹੜੀਆਂ ਵੈਜੀਟੇਬਲ ਸੀ, ਨੂਣ, ਮਿਰਚ, ਸੋਇਆਬੀਨ ਤੇ ਪਾਊਡਰ ਜਿਹੜਾ ਬ੍ਰੈਡ ਦਾ ਆਪਾਂ ਪਾਊਡਰ ਬਣਾ ਕੇ ਤਿਆਰ ਕੀਤਾ ਸੀ। ਆਪਾਂ ਹੁਣ ਟਿੱਕੀਆਂ ਬਣਾ ਕੇ ਤਿਆਰ ਕਰਨੀਆਂ ਨੇ। ਪਹਿਲਾਂ ਆਪਾਂ ਜਿਹੜਾ ਤੇਲ ਆ ਉਹ ਗਰਮ ਕਰਨ ਲਈ ਗੈਸ ਦੇ ਉੱਪਰ ਰੱਖ ਦੇਣਾ ਆ। ਤੇ ਹੁਣ ਆਪਾਂ ਜਿਹੜੀ ਇਹ ਸਟਫਿੰਗ ਲੈਣੀ ਆ ਹੱਥਾਂ ਦੇ ਵਿੱਚ ਤੇ ਇਹਨੂੰ ਆਪਾਂ ਟਿੱਕੀ ਦੀ ਜਿਹੜੀ ਸ਼ੇਪ ਆ ਦੇ ਦੇਣੀ ਆ। ਜਿੰਨੀ ਕੁ ਤੁਸੀਂ ਲੈ ਸਕਦੇ ਹੋ ਸਟਫਿੰਗ ਉਨੀ ਕੁ ਲੈ ਲੈਣੀ ਆ ਤੇ ਇਹਨੂੰ ਜਿਹੜੀ ਆ ਟਿੱਕੀ ਦੀ ਸ਼ੇਪ ਦੇ ਲੈਣੀ ਆ।
ਇਸ ਤਰ੍ਹਾਂ ਇਹਨੂੰ ਟਿੱਕੀ ਦੀ ਜਿਹੜੀ ਸ਼ੇਪ ਦੇ ਲੈਣੀ ਆ ਤੇ ਸਾਰੀਆਂ ਟਿੱਕੀਆਂ ਆਪਾਂ ਇਸੇ ਤਰ੍ਹਾਂ ਹੀ ਬਣਾ ਕੇ ਜਿਹੜੀਆਂ ਤਿਆਰ ਕਰ ਲੈਣੀਆਂ ਨੇ। ਇਹ ਬਹੁਤ ਟੇਸਟੀ ਹੁੰਦੇ ਆ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੇ ਨੇ। ਇਸੇ ਤਰ੍ਹਾਂ ਆਪਾਂ ਹੱਥਾਂ ਦੇ ਵਿੱਚ ਗੋਲ-ਗੋਲ ਸ਼ੇਪ ਇਹਨੂੰ ਦੇ ਦੇਣੀ ਆ। ਲਓ ਜੀ, ਟਿੱਕੀਆਂ ਆਪਾਂ ਸਾਰੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਫਰਾਈ। ਟਿੱਕੀਆਂ ਬਣਾਉਂਦੇ ਬਣਾਉਂਦੇ ਆਪਣਾ ਜਿਹੜਾ ਤੇਲ ਆ ਉਹ ਵੀ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਟਿੱਕੀਆਂ ਜਿਹੜੀਆਂ ਇੱਕ ਇੱਕ ਕਰਕੇ ਪਾ ਦੇਣੀਆਂ ਨੇ। ਜਦੋਂ ਤੱਕ ਟਿੱਕੀਆਂ ਫਰਾਈ ਹੋ ਰਹੀਆਂ ਨੇ, ਤੁਹਾਡੇ ਅੱਗੇ ਇੱਕ ਹੋਰ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਜੇਕਰ ਵੀਡੀਓ ਨੂੰ ਤੇ ਮਤਲਬ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਸੀਂ ਵੀਡੀਓ ਤਾਂ ਦੇਖ ਲੈਂਦੇ ਆ ਪਰ ਲਾਈਕ ਨਹੀਂ ਕਰਦੇ। ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ।
ਗੇਟ ਖੁੱਲ ਗਈ ਆ ਤੂੰ।
ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਹੈਗਾ ਆ ਫਰਾਈ ਕਰ ਲੈਣਾ ਆ, ਸ਼ੈਲੋ ਫਰਾਈ ਕਰ ਰਹੇ ਆ ਆਪਾਂ।
ਖੁੱਲੀ ਕਿਵੇਂ?
ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਜਿਹੜਾ ਪਕਾਵਾਂਗੇ। ਇੱਕ ਸਾਈਡ ਤੋਂ ਜਦੋਂ ਪੱਕ ਗਈਆਂ ਫੇਰ ਆਪਾਂ ਇਹਦੀ ਸਾਈਡ ਆ ਜਿਹੜੀ ਪਲਟਣੀ ਆ। ਇੱਕ ਸਾਈਡ ਇਹਦੀ ਚੰਗੀ ਤਰ੍ਹਾਂ ਆਪਾਂ ਪਕਾ ਲੈਣੀ ਆ ਤੇ ਦੂਸਰੀ ਸਾਈਡ ਤੋਂ ਵੀ ਆਪਣੀਆਂ ਜਿਹੜੀਆਂ ਟਿੱਕੀਆਂ ਪੱਕ ਚੁੱਕੀਆਂ ਨੇ। ਹੁਣ ਆਪਾਂ ਇਹਨਾਂ ਨੂੰ ਜਿਹੜਾ ਇੱਕ ਪਲੇਟ ਦੇ ਵਿੱਚ ਆਪਾਂ ਕੱਢ ਲੈਣਾ ਆ। ਸਾਰੀਆਂ ਟਿੱਕੀਆਂ ਜਿਹੜੀਆਂ ਆਪਾਂ ਇਸੇ ਤਰ੍ਹਾਂ ਬਣਾ ਲੈਣੀਆਂ ਨੇ। ਜਿਹੜੀਆਂ ਬਚ ਗਈਆਂ ਸੀ ਆਪਾਂ ਇਹ ਵੀ ਟਿੱਕੀਆਂ ਕੜਾਹੀ ਵਿੱਚ ਪਾ ਦਿਆਂਗੇ, ਪੈਨ ਦੇ ਵਿੱਚ, ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਗੋਲਡਨ ਬਰਾਊਨ ਕਰ ਲੈਣਾ ਆ ਤੇ ਇਹ ਵੀ ਆਪਾਂ ਜਿਹੜੀਆਂ ਕੱਢ ਲਵਾਂਗੇ। ਲਓ ਜੀ, ਟਿੱਕੀਆਂ ਆਪਣੀਆਂ ਬਣ ਕੇ ਤਿਆਰ ਨੇ। ਇਹਨੂੰ ਤੁਸੀਂ ਚਾਹ ਨਾਲ ਲੈ ਸਕਦੇ ਹੋ, ਸੌਸ ਨਾਲ ਲੈ ਸਕਦੇ ਹੋ, ਜਿੱਦਾਂ ਤੁਹਾਡਾ ਦਿਲ ਕਰੇ ਤੁਸੀਂ ਇਹਨੂੰ ਖਾ ਸਕਦੇ ਹੋ। ਸੁਬਾਹ ਦੇ ਟਾਈਮ ਬਣਾਓ, ਸ਼ਾਮ ਦੇ ਟਾਈਮ ਬਣਾਓ, ਇਹ ਟਿੱਕੀਆਂ ਜਿਹੜੀਆਂ ਬਹੁਤ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਨੇ ਤੇ ਬੱਚਿਆਂ ਨੂੰ ਖਾਸ ਕਰਕੇ ਬਹੁਤ ਪਸੰਦ ਆਉਂਦੀਆਂ ਨੇ। ਜਦੋਂ ਕੁਛ ਘਰ 'ਚ ਨਹੀਂ ਹੁੰਦਾ ਤਾਂ ਆਪਾਂ ਇਹ ਬਣਾ ਕੇ ਜਿਹੜੀਆਂ ਖਾ ਸਕਦੇ ਹਾਂ, ਝੱਟ ਪੱਟ ਹੀ ਜਿਹੜੀਆਂ ਬਣ ਜਾਂਦੀਆਂ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।